ਅਤੇ ਪੰਜਾਬ ਸਰਕਾਰ ਵੱਲੋਂ ਸਰਾਹੇ ਗਏ ਨੈਸ਼ਨਲ ਐਵਾਰਡੀ ਅਧਿਆਪਕ ਹਰਿੰਦਰ ਸਿੰਘ ਗਰੇਵਾਲ ਖਿਲਾਫ ਨਾਭਾ ਕੋਤਵਾਲੀ ਵਿਖੇ ਨਾਬਾਲਗ ਬੱਚੇ ਦੀ ਸ਼ਿਕਾਇਤ ਤੇ ਪੋਸਕੋ ਦੀ ਸਭ ਤੋਂ ਸੰਗੀਨ ਧਾਰਾਵਾਂ ਦੇ ਇਲਜ਼ਾਮ ਦੇ ਤਹਿਤ ਕੇਸ ਦਰਜ ਕੀਤਾ ਗਿਆ। ਨਾਭਾ ਬਲਾਕ ਦੇ ਪਿੰਡ ਥੂਹੀ ਦੇ ਸਰਕਾਰੀ ਹਾਈ ਸਕੂਲ ਵਿੱਚ ਕਬੱਡੀ ਵਿੰਗ ਦੇ ਹੋਸਟਲ ਵਿੱਚ ਰਹਿੰਦੇ ਪੰਦਰਾਂ ਸਾਲਾਂ ਲੜਕੇ ਨੇ ਉਕਤ ਸਰੀਰਕ ਸਿੱਖਿਆ ਮਾਸਟਰ ਹਰਿੰਦਰ ਸਿੰਘ ਗਰੇਵਾਲ ਦੇ ਖਿਲਾਫ ਸਰੀਰਕ ਸ਼ੋਸ਼ਣ ਦੀ ਸ਼ਿਕਾਇਤ ਦਿੱਤੀ।
ਸਾਨੂੰ ਕੰਪਲੇਂਟ ਰਿਸੀਵ ਹੋਈ ਸੀਗੀ ਕਿ ਇਕੱਤੀ ਤਰੀਕ ਨੂੰ ਸਾਡੇ ਕੋਲ ਆਏ ਸੀ ਮੁਦਈ ਮੁਕੱਦਮਾ, ਉਹਨਾਂ ਨੇ ਆਪਣਾ ਬਿਆਨ ਲਿਖਾਇਆ ਤੇ ਉਹ ਬਿਆਨਾਂ ਦੇ ਆਧਾਰ ਤੇ ਅਸੀਂ ਐਫ ਆਈ ਆਰ ਨੰਬਰ ਸੰਤਾਲੀ ਜੀ ਥਾਣਾ ਕੋਤਵਾਲੀ ਨਾਭਾ ਦਰਜ ਰਜਿਸਟਰ ਕੀਤੀ ਹੈ ਜੀ। ਜਿਹਦੇ ਵਿੱਚ ਅਸੀਂ ਧਾਰਾ ਪੋਸਕੋ ਐਕਟ ਦੀ ਧਾਰਾ ਛੇ ਅਤੇ ਤਿੰਨ ਸੌ ਇਕਵੰਜਾ ਦੋ ਬੀ ਐਨ ਐਸ ਧਾਰਾ ਦੇ ਤਹਿਤ ਪਰਚਾ ਦਰਜ।
ਆਰੋਪ ਕੀ ਲੱਗੇ ਨੇ ਜਿਹਨੂੰ ਕਰਨ ਦੇ ਕਿਸ ਤਰ੍ਹਾਂ?
ਇਹ ਜੀ ਇੱਕ ਨਾਬਾਲਿਗ ਬੱਚੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ, ਜਿਹੜਾ ਪੰਦਰਾਂ ਸੋਲਾਂ ਸਾਲ ਦੀ ਉਮਰ ਦੱਸੀ ਹੈ। ਤੇ ਉਹ ਵੀ ਜਿਹੜੇ ਕੋਈ ਟੀਚਰ ਨੇ ਉਹਨਾਂ ਨਾਲ ਕੋਈ ਜ਼ਬਰਦਸਤੀ ਕੀਤੀ ਹੈ ਤੇ ਸਰੀਰਕ ਸੰਬੰਧ ਬਣਾਉਣ ਦੀ।
ਟੀਚਰ ਕੌਣ ਆ ਜੀ? ਟੀਚਰ ਟੀਚਰ ਦਾ ਰਹਿਣ ਵਾਲਾ?
ਉਹ ਜੀ ਜੋ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ ਜੀ, ਹਰਿੰਦਰ ਸਿੰਘ ਨੇ ਜੀ, ਜਿਹੜੇ ਨਾਭੇ ਦੇ ਰਹਿਣ ਵਾਲੇ।
ਕੀ ਕੰਮ ਕੀ ਕਰਦਾ ਸੀ, ਕੀ ਮਤਲਬ ਕਿੱਥੇ ਲੈ ਕੇ ਗਿਆ ਬੱਚੇ?
ਸਰ, ਪੂਰੀ ਘਟਨਾ ਕੀ ਹੈ?
ਉਹਨਾਂ ਨੇ ਦੋਸ਼ ਲਾਇਆ ਜੀ ਕਿ ਉਹ ਘਰ ਦੇ ਲਾਗੇ ਮਤਲਬ ਘਰ ਦੇ ਕੰਮ ਕਰਾਉਂਦੇ ਸੀ ਤੇ ਦੌਰਾਨ ਇਸੇ ਤਰ੍ਹਾਂ ਕੰਮ ਕਰਾਉਣ ਦੇ ਲਈ ਬੁਲਾਇਆ ਸੀ ਘਰੇ ਘਰ ਦੇ ਕੰਮਾਂ ਦੇ। ਉਸ ਦੌਰਾਨ ਉਹਨਾਂ ਨੇ ਮੇਰੇ ਨਾਲ ਜ਼ੋਰ ਜ਼ਬਰਦਸਤੀ।
ਫਿਲਹਾਲ ਸਰ, ਪੁਲਿਸ ਕੀ ਕਾਰਵਾਈ ਕੀਤੀ ਹੈ? ਗ੍ਰਿਫਤਾਰੀ ਹੋ ਚੁੱਕੀ ਹੈ?
ਐਫ ਆਈ ਆਰ ਰਜਿਸਟਰ ਕਰ ਦਿੱਤੀ ਗਈ ਹੈ ਜੀ ਬਿਆਨਾਂ ਦੇ ਆਧਾਰ ਤੇ, ਜਿਹੜੀ ਧਾਰਾ ਦੇ ਤਹਿਤ ਬਣਦੀ ਸੀ। ਬਾਕੀ ਦੋਸ਼ੀ ਦੀ ਭਾਲ ਜਾਰੀ ਹੈ, ਜਲਦ ਉਸ ਨੂੰ ਗ੍ਰਿਫਤਾਰ।
ਬੱਚਾ ਸਕੂਲ 'ਚ ਪੜ੍ਹਦਾ ਹੈ ਜਾਂ ਅਕੈਡਮੀ ਸਿਰਫ ਪੜ੍ਹਦਾ ਹੀ ਹੈ?
ਦੱਸਣ ਮੁਤਾਬਕ ਜੀ ਜੋ ਬਿਆਨਾਂ 'ਚ ਲਿਖਾਇਆ, ਬੱਚਾ ਪੜ੍ਹਦਾ ਸੀ।
ਸਰ, ਉਹ ਬੱਚਾ ਸਾਡੇ ਸਕੂਲ 'ਚ ਦਸਵੀਂ ਜਮਾਤ ਵਿੱਚ ਪੜ੍ਹਦਾ ਤੇ ਮੇਰੇ ਕੋਲ ਹੁਣ ਮੈਨੂੰ ਅੱਜ ਹੀ ਐਫ ਆਈ ਆਰ the copy ਪ੍ਰਾਪਤ ਹੋਈ ਹੈ ਤੇ ਮੈਂ ਆਪਣੇ ਡਿਪਾਰਟਮੈਂਟ ਨੂੰ, ਆਪਣੇ ਹਾਇਰ ਅਥਾਰਟੀਜ਼ ਨੂੰ ਉਹਨਾਂ ਦੀ ਕਾਰਵਾਈ ਕਰ ਭੇਜ ਦਿੱਤੀ ਐਫ ਆਈ ਆਰ the copy ਨਾਲ ਲਗਾ, ਕਿਉਂਕਿ ਜੋ ਵੀ ਕਾਰਵਾਈ ਹੋਣੀ ਉਹ ਡਿਪਾਰਟਮੈਂਟ ਵੱਲੋਂ ਹੋਣੀ।
ਬੱਚਾ ਇੱਥੇ ਕੀ ਕਰਦਾ ਸੀ ਬੱਚੇ?
ਤਾਂ ਕਬੱਡੀ ਵਿੰਗ 'ਚ ਖੇਡਦਾ ਸੀਗਾ।
ਮੈਮ, ਸਕੂਲ 'ਚ ਛੁੱਟੀਆਂ ਨੇ, ਕਿ ਦੁਬਾਰਾ ਇਹ ਦੋਸ਼ ਲੱਗੇ ਬਾਇਓਮੈਟ੍ਰਿਕ ਵੀ ਵਹਾਂ ਇੱਥੇ ਆਇਆ ਸੀ, ਉਸ ਤੋਂ ਬਾਅਦ ਕਿਤੇ ਉਹ
ਸਰ, ਸਾਰੇ ਬੱਚਿਆਂ ਦੀ ਨਾ ਬਾਇਓਮੈਟ੍ਰਿਕ ਹੁੰਦੀਆਂ ਨੇ, ਕਿਉਂਕਿ ਜਿਹੜੀ ਅਟੈਂਡੈਂਸ ਹੈ ਸਵੇਰ ਸ਼ਾਮ ਦੀ ਬਾਇਓਮੈਟ੍ਰਿਕ ਰਾਹੀਂ ਹੀ ਲੱਗਦੀ ਹੈ ਤੇ ਕਿਉਂਕਿ ਵਿੰਗ ਵਾਲੀ ਸ਼ੁਰੂ ਮਤਲਬ ਹੁਣ ਕਲਾਸਿਸ ਸ਼ੁਰੂ ਹੋਣ ਵਾਲੀਆਂ ਨੇ, ਤਾਂ ਉਸ ਤੋਂ ਪਹਿਲਾਂ ਨਾ ਬਾਇਓਮੈਟ੍ਰਿਕ ਸਾਰੇ ਲੈ ਕੇ ਸਾਈਨ ਅਪਲੋਡ ਕਰਨੇ ਹੁੰਦੇ ਬੱਚਿਆਂ ਦੇ ਫਿੰਗਰਪ੍ਰਿੰਟਸ ਵਗੈਰਾ ਦੇ ਲੈ ਕੇ, ਇਸ ਲਈ ਬੁਲਾਇਆ ਗਿਆ ਸੀਗਾ। ਬਾਕੀ ਬੱਚਿਆਂ ਦੇ ਹੋ ਚੁੱਕੇ ਸੀਗੇ, ਦੋ ਤੋਂ ਤਿੰਨ ਬੱਚੇ ਰਹਿ ਗਏ ਸੀ, ਉਹਨਾਂ ਨੂੰ ਬੁਲਾਇਆ ਗਿਆ ਸੀ।
ਬੱਚਾ ਕਿੰਨੇ ਟਾਈਮ ਤੋਂ ਸੀਗਾ ਉਹਦੇ?
ਅਹ ਸੱਤ ਅਪ੍ਰੈਲ ਨੂੰ ਸਰ ਇਹਦੀ ਦਾਖਲਾ ਹੋਇਆ ਅਪ੍ਰੈਲ ਵਿੱਚ।
ਕਿੰਨੇ ਬੱਚੇ ਨੇ ਦੇ ਵਿੱਚ?
ਚੌਵੀ ਬੱਚੇ।
ਅਲੱਗ ਅਲੱਗ ਗੇਮ ਦੇ ਲਈ?
ਨਹੀਂ ਜੀ, under fourteen kabaddi, under seventeen kabaddi. Under fourteen kabaddi ਦਾ ਸਾਡੇ ਪਿਛਲੇ ਸਾਲ ਤੋਂ ਵਿੰਗ ਚੱਲ ਰਿਹਾ ਔਰ ਜਿਹੜਾ ਅੰਡਰ ਸੈਵਨਟੀਨ ਵਿੰਗ ਹੈ, ਉਹ ਸਾਨੂੰ ਇਸ ਸਾਲ ਮਿਲਿਆ।
ਮੈਨੂੰ ਸੁਰੱਖਿਆ ਦੇ ਕੀ ਇੰਤਜ਼ਾਮ ਨੇ ਬੱਚੇ ਜਿਹੜੇ ਇੱਥੇ ਪੜ੍ਹ ਰਹੇ ਨੇ ਤੇ ਤੁਹਾਡੇ ਵੱਲੋਂ ਕੀ ਇੰਤਜ਼ਾਮ ਕੀਤੇ ਗਏ?
ਦੇਖੋ ਜੀ, ਚੌਂਕੀਦਾਰ ਹਮੇਸ਼ਾ ਅਵੇਲੇਬਲ ਹੁੰਦਾ ਔਰ ਵਾਰਡਨ ਹੈਗੇ ਨੇ, ਕੋਚ ਹੈਗੇ ਨੇ, ਉਹਨਾਂ ਕੋਲ ਹਮੇਸ਼ਾ ਰਹਿੰਦੇ ਨੇ। ਔਰ ਅਧਿਆਪਕ ਸਰ ਆਪ ਵੀ, ਜਿਹੜੇ ਦੋ ਟੀਚਰ ਸਾਡੇ ਹੈਗੇ ਨੇ, ਉਹ ਦੋਨੋਂ ਹਮੇਸ਼ਾ ਹੀ ਸਕੂਲ ਦੇ ਵਿੱਚ, ਤੁਸੀਂ ਇਹ ਲਾ ਲਓ ਵੀ ਸਵੇਰੇ ਸਾਢੇ ਪੰਜ ਤੋਂ ਲੈ ਕੇ ਅੱਠ ਵਜੇ ਤੱਕ ਮੌਜੂਦ ਹੁੰਦੇ ਤੇ ਮਤਲਬ ਇਹੋ ਇਹੋ ਜਿਹਾ ਕੋਈ ਪ੍ਰੋਬਲਮ ਹੀ ਨਹੀਂ ਕਦੀ ਆਈ। ਬਹੁਤ ਵਧੀਆ, ਬਹੁਤ ਹੋਣਹਾਰ ਅਧਿਆਪਕ ਨੇ ਔਰ ਉਹਨਾਂ ਨੇ ਨੈਸ਼ਨਲ ਪੱਧਰ 'ਤੇ ਇਨਾਮ ਹਾਸਿਲ ਕੀਤੇ ਨੇ ਔਰ ਬੱਚਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਤਿਆਰ ਕਰਵਾਇਆ। ਬਹੁਤ ਹੀ ਇਮਾਨਦਾਰ, ਬਹੁਤ ਹੀ ਸ਼ਰੀਫ ਔਰ ਬਹੁਤ ਹੀ ਬੱਚਿਆਂ ਦੇ ਪੱਖ ਵਿੱਚ ਸੋਚਣ ਵਾਲੇ। ਹਰ ਸਾਲ ਸਾਡੇ ਬੱਚੇ ਨੈਸ਼ਨਲ ਜਾਂਦੇ ਨੇ। ਅਸੀਂ ਹੁਣ ਪੰਜ ਸਾਲ ਤੋਂ ਜਾਂਦੇ, ਮੈਂ ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਸ ਸਕੂਲ ਦੇ ਵਿੱਚ ਆਈ ਹਾਂ ਅਤੇ ਉਦੋਂ ਤੋਂ ਹੀ ਮੈਂ ਉਹਨਾਂ ਨੂੰ ਜਾਣਦੀ ਹਾਂ। ਵੈਸੇ ਚਲੋ ਅਸੀਂ ਪਹਿਲਾਂ ਵੀ ਜਾਣਦੇ ਹਾਂ, ਪਰ ਮਤਲਬ ਬੀਇੰਗ ਅਧਿਆਪਕ ਉਹ ਬਹੁਤ ਵਧੀਆ ਨੋਬਲ ਇਨਸਾਨ ਨੇ।
ਜੋ ਐਲੀਗੇਸ਼ਨ ਨੇ, ਕਿਸ ਤਰ੍ਹਾਂ ਦੇ ਨੇ?
ਬੇਬੁਨਿਆਦ, ਬੇਸਲੈਸ ਨੇ ਜੀ, ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਜੀ ਮੈਂ ਤੁਹਾਨੂੰ ਦੱਸਿਆ ਕਿ ਆਪਣਾ ਜੋ ਵੀ ਮੈਨੂੰ ਸ਼ਿਕਾਇਤ ਅੱਜ ਪ੍ਰਾਪਤ ਹੋਈ ਹੈ, ਮੈਂ ਉਹਦੇ ਉਹ ਆਪਣੀ ਡਿਪਾਰਟਮੈਂਟ ਨੂੰ ਕਾਰਵਾਈ ਭੇਜ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਜੀ, thank you.
Property बेचने और खरीदने के लिए संपर्क करें फेयर डील प्रॉपर्टीज।